ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲੇ ਛੋਟੇ ਦੇ ਵਿੱਚ। ਛੋਟਾ ਮਾਲਾ ਪਿੰਡ ਆ, ਜ਼ਿਲ੍ਹੇ ਮੋਗੇ ਦਾ ਪਿੰਡ ਆ, ਮਾਲਾ ਖੁਰਦ ਵੀ ਕਹਿ ਦਿੰਦੇ ਆ ਮਿੱਤਰੋ ਇਸ ਪਿੰਡ ਨੂੰ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ, ਪਸ਼ੂ ਪਾਲਣ ਦਾ ਸ਼ੌਂਕ ਆ ਬਾਈ ਹੁਣਾਂ ਨੂੰ। ਉਹਨਾਂ ਜਾਨਵਰਾਂ ਦੇ ਵਿੱਚੋਂ ਤੁਹਾਨੂੰ ਇੱਕ ਜਾਨਵਰ ਦਿਖਾਉਣਾ ਵਾ ਜਿਹੜਾ ਮਿੱਤਰੋ ਕੀ ਇਹਦੀ ਲੋਕੇਸ਼ਨ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਨੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਜੀ?
ਹਾਂਜੀ, ਵਧੀਆ ਜੀ।
ਠੀਕ ਆ, ਠੀਕ ਆ। ਤੇ ਬਾਈ ਫਿਰ ਇਹ ਝੋਟੀ ਆ ਜਿਹੜੀ, ਕਿੰਨਵਾਂ ਸੂਆ ਬਾਈ?
ਇਹ ਦੂਜੇ ਸੂਏ ਜੀ।
ਦੂਜੇ ਸੂਏ ਸੂੰਦੀ ਆ ਬਾਈ?
ਹਾਂਜੀ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਦਿਨ ਤਾਂ ਹੈਗੇ ਇਹਦੇ ਪੂਰੇ ਤੇ ਬਾਕੀ ਦੇਖੋ 2-3 ਦਿਨ ਲੈ ਜੂਗੀ।
2-3 ਦਿਨ ਲੈ ਜੂਗੀ।
ਹਾਂਜੀ।
ਠੀਕ ਆ ਬਾਈ, ਠੀਕ ਆ।
ਤੇ ਦਿਨ ਇਹਦੇ 13 ਤਰੀਕ ਦੇ ਪੂਰੇ ਜੀ।
13 ਤਰੀਕ ਦੇ ਦਿਨ ਪੂਰੇ ਆ। ਠੀਕ ਆ ਬਾਈ।
ਹਾਂਜੀ।
ਤੇ ਬਾਈ ਚਵਾਈ ਚਵਾਈ ਚ ਕਿਵੇਂ ਆ?
ਚਵਾਈ ਵੀ ਵਧੀਆ ਜੀ, ਪੋਲੀ ਹੈ।
ਓਕੇ ਆ ਜਮਾਂ ਹੈ?
ਹਾਂਜੀ, ਜਮਾਂ।
ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਇਹਦਾ ਹੁਣ ਆਪਾਂ ਵੇਚਣੀ ਆ, ਇਹਨੂੰ ਕਿੰਨਾ ਕੁ ਟਾਈਮ ਤੈਨੂੰ ਦੁੱਧ ਪਿਆ ਗਈ ਸੀ ਬਣਨ ਤੋਂ ਬਾਅਦ?
ਹਾਂਜੀ। ਇਹ ਆਪਾਂ ਨੂੰ 8ਵੇਂ ਮਹੀਨੇ ਤੱਕ ਪਿਆ ਗਈ ਸੀਗੀ।
8 ਮਹੀਨੇ ਤੱਕ ਮਿਲ ਗਈ ਸੀ ਹੈ?
ਹਾਂ, ਪਿਆ ਗਈ।
ਠੀਕ ਆ ਵੀਰੇ।
5.5 ਕਿਲੋ ਦੁੱਧ ਸੀਗਾ ਡੰਗ ਦਾ।
ਡੰਗ ਦਾ ਹੈ? ਠੀਕ ਆ ਬਾਈ। ਤੇ ਐਤਕੀ ਫਿਰ ਟੀਕਾ ਭਰਾਤਾ ਕਿ ਕਿਵੇਂ ਬਾਈ ਸਾਣ ਸੁਣ?
ਹਾਂ, ਨਹੀਂ, ਟੀਕਾ ਨਹੀਂ, ਇਹ ਸਾਨ ਤੋਂ ਹੀ ਭਰਾਈ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਕੀ ਰੇਟ ਰਹੂਗਾ ਵੀਰੇ ਇਹਦਾ?
ਹਾਂਜੀ, ਮੋਹਰਾ ਦਾ ਸੀਗਾ ਜੀ। ਕਿਵੇਂ?
ਰੇਟ ਕੀ ਰਹੂਗਾ ਇਹਦਾ?
ਰੇਟ 1,30,000 ਰੁਪਏ।
1,30,000 ਰੁਪਏ। ਮਾਨਤਾਨ ਇਹਦੇ ਵਿੱਚੋਂ ਬਾਈ?
ਉਹ ਕਰ ਦਾਂਗੇ ਮੌਕੇ ਤੇ।
ਠੀਕ ਆ। ਦੇਣ ਲੈਣ ਜੇ ਵਾਲਾ ਮੰਨ ਲਾ ਮਾਨਤਾਨ ਖੁੱਲਾ ਕਰਦੀ, ਤੇਰਾ ਰੋੜਾ ਥੋੜਾ ਜਿਹਾ ਰੇਟ ਹਾਈ ਆ।
ਹਾਂਜੀ। ਅੱਛਾ ਜੀ।
ਹਾਂ, ਮਾੜਾ ਇੱਕ ਵੱਧ ਕਰਦੀ ਮਾਨਤਾਨ, ਕੋਈ ਗੱਲ ਨਹੀਂ।
ਕੋਈ ਨਹੀਂ, ਉਹ ਤਾਂ ਆਪਾਂ ਨੂੰ ਜੇ ਹਾਂਜੀ ਪੁੱਗਦਾ ਤੇ ਹਾਂ ਜਾਈ।
ਹਾਂ ਹਾਂ, ਜਿਵੇਂ ਤੈਨੂੰ ਜਚਿਆ ਉਵੇਂ ਕਰ ਲਈ ਗੱਲ ਬਾਈ। ਤੋਰ ਦੀ ਵੀਰੇ, ਕੱਢੀ ਬਾਹਰ ਨੂੰ ਮਾੜਾ। ਨੰਬਰ ਦੇ ਦੇ ਸੱਚ ਇੱਕ ਵਾਰੀ ਬਾਈ।
99147 99721, 99147 99721,
99147 99147 99 721।
721।
ਠੀਕ ਹੈ ਬਾਈ, ਇਸ ਨੰਬਰ ਤੇ। ਠੀਕ ਹੈ, ਤੋਰ ਦੀ ਵੀਰੇ। ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਤੇ ਪਿੰਡ ਆ ਮਾਲਾ ਖੁਰਦ ਤੇ ਜ਼ਿਲ੍ਹਾ ਵਾ ਮੋਗਾ। ਤੇ ਇਹ ਪਿੰਡ ਰਹਿ ਜਾਂਦਾ ਵਾ ਮਿੱਤਰੋ ਜਦੋਂ ਤੁਸੀਂ ਮੁੱਦਕੀ ਤੋਂ ਮਾਲੇ ਵਾਲੇ ਪਾਸੇ ਨੂੰ ਆਏ, ਬਾਘੇ ਪੁਰਾਣੇ ਵਾਲੀ ਸਾਈਡ ਨੂੰ, ਦੋ ਮਾਲੇ, ਦੋਵੇਂ ਮਾਲੇ ਰੋਡ ਦੇ ਉੱਤੇ ਆਉਂਦੇ ਆ ਤੇ ਦੋਵੇਂ ਇੱਕ ਵੱਡੇ ਪਿੰਡ ਆ ਮਿੱਤਰੋ, ਮੋਗੇ ਜ਼ਿਲ੍ਹੇ ਦੇ ਨਾਮਵਰ ਪਿੰਡ ਆ ਮਾਲਾ ਕਲਾਂ, ਮਾਲਾ ਖੁਰਦ ਆਪਸ ਦੇ ਵਿੱਚ ਗਵੰਡੀ ਪਿੰਡ ਆ ਤੇ ਸੈਂਟਰ ਦੇ ਵਿਚਾਲੇ ਉਹਦੀ ਲੰਘਦਾ ਵਾ ਰੋਡ ਮੁੱਦਕੀ ਤੋਂ ਬਾਘਾ ਪੁਰਾਣਾ।
ਇਹਦਾ ਆਪਾਂ ਨੂੰ ਯਾਰ ਬੰਨਣ ਦੀ ਤਾਂ ਕੋਈ ਕੇ ਵੀ
ਤੇ ਆਹ ਝੋਟੀ ਦੂਜਾ ਸੂਆ ਸੂੰਦੀ ਆ ਮਿੱਤਰੋ, ਸੂਣ ਦੇ ਵਿੱਚ ਦਿਨ ਕੱਢ ਜੂਗੀ ਹਜੇ 5-7।
ਜ਼ਿਆਦਾ ਹੈ ਨਹੀਂ ਤੇ।
ਰੇਟ ਬਾਈ ਉਹਨਾਂ ਨੇ 1.30 ਰੱਖਿਆ ਤੇ ਬਾਈਆਂ ਦਾ ਵੀ ਕੋਈ ਗੱਲ ਨਹੀਂ, ਆਪਾਂ ਮਾਣ ਤਾਨ ਖੁੱਲਾ ਕਰ ਦਾਂਗੇ। ਜਾਣੀ ਕਹਿਣ ਤੋਂ ਭਾਵ ਆ ਵੀ ਘਰੋਂ ਜੇ ਚੀਜ਼ ਖਰੀਦਣੀ ਚਾਹੁੰਦੇ ਆ ਤੇ ਘਰੋਂ ਮਿਲ ਜੂਗੀ ਤੁਹਾਨੂੰ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ, ਅਗਲੀ ਕਾਰਵਾਈ ਤੁਹਾਡੇ ਹੱਥ ਆ। ਧੰਨਵਾਦ, ਸ਼ੁਕਰੀਆ।